ਹੋ ਕੀ ਨਿਕਲੂਗਾ ਫਾਇਦਾ ਵੈਰ ਸਹੇੜਿਆਂ ਤੋਂ? ਕੀ ਲੈਣਾ ਸੀ ਤੁਸੀਂ ਮਜ਼ਹਬ ਦੇ ਝੇੜਿਆਂ ਤੋਂ? ਕੀ ਲੈਣਾ ਸੀ ਤੁਸੀਂ ਮਜ਼ਹਬ ਦੇ ਝੇੜਿਆਂ ਤੋਂ? ਹਿੰਦੂਆਂ ਖਾਤਰ ਕਸ਼ਟ ਸੀਸ ਤੇ ਸਹਿੰਦੇ ਕਿਉਂ? ਲੋਕ ਤੁਹਾਨੂੰ ਤੇਗ ਬਹਾਦਰ ਕਹਿੰਦੇ ਕਿਉਂ? ਲੋਕ ਤੁਹਾਨੂੰ ਤੇਗ ਬਹਾਦਰ ਕਹਿੰਦੇ ਕਿਉਂ? ਤੁਸੀਂ ਮੌਤ ਦੇ ਡਰ ਦੀ ਚਾਦਰ ਚੱਕਤੀ ਐ, ਕੀ ਤੁਹਾਡੇ ਵਿੱਚ ਇਹ ਅੰਦਰੂਨੀ ਸ਼ਕਤੀ ਐ? ਕੀ ਤੁਹਾਡੇ ਵਿੱਚ ਇਹ ਅੰਦਰੂਨੀ ਸ਼ਕਤੀ ਐ? ਤੁਹਾਡੇ ਚਰਨੀਂ ਲੋਕ ਆਣ ਕੇ ਢਹਿੰਦੇ ਕਿਉਂ? ਲੋਕ ਤੁਹਾਨੂੰ ਤੇਗ ਬਹਾਦਰ ਕਹਿੰਦੇ ਕਿਉਂ? ਲੋਕ ਤੁਹਾਨੂੰ ਤੇਗ ਬਹਾਦਰ ਕਹਿੰਦੇ ਕਿਉਂ? ਮਗਰ ਆਪਣੇ ਲਾ ਲਏ ਸਾਰੇ ਲੋਕ ਤੁਸੀਂ, ਕਿੱਕਣ ਬਣ ਗਏ ਐਨੇ ਪੂਜਣ ਯੋਗ ਤੁਸੀਂ? ਕਿੱਕਣ ਬਣ ਗਏ ਐਨੇ ਪੂਜਣ ਯੋਗ ਤੁਸੀਂ? ਕੰਠ ਤੁਹਾਡੇ ਵਿੱਚ ਹਾਰ ਫੁੱਲਾਂ ਦੇ ਪੈਂਦੇ ਕਿਉਂ? ਕੰਠ ਤੁਹਾਡੇ ਵਿੱਚ ਹਾਰ ਫੁੱਲਾਂ ਦੇ ਪੈਂਦੇ ਕਿਉਂ? ਲੋਕ ਤੁਹਾਨੂੰ ਤੇਗ ਬਹਾਦਰ ਕਹਿੰਦੇ ਕਿਉਂ? ਲੋਕ ਤੁਹਾਨੂੰ ਤੇਗ ਬਹਾਦਰ ਕਹਿੰਦੇ ਕਿਉਂ? ਅਸਰ ਗਿਆ ਹੈ ਪੈ ਤੇਰੀਆਂ ਇਹ ਤਕਰੀਰਾਂ ਦਾ, ਇਹ ਨਹੀਂ ਸੀ ਹੱਕ ਬਣਦਾ ਸੰਤ ਫਕੀਰਾਂ ਦਾ, ਇਹ ਨਹੀਂ ਸੀ ਹੱਕ ਬਣਦਾ ਸੰਤ ਫਕੀਰਾਂ ਦਾ। ਸ਼ਹਿਨਸ਼ਾਹੀ ਦਰਬਾਰ ਲਗਾ ਕੇ ਬਹਿੰਦੇ ਕਿਉਂ? ਸ਼ਹਿਨਸ਼ਾਹੀ ਦਰਬਾਰ ਲਗਾ ਕੇ ਬਹਿੰਦੇ ਕਿਉਂ? ਲੋਕ ਤੁਹਾਨੂੰ ਤੇਗ ਬਹਾਦਰ ਕਹਿੰਦੇ ਕਿਉਂ? ਲੋਕ ਤੁਹਾਨੂੰ ਤੇਗ ਬਹਾਦਰ ਕਹਿੰਦੇ ਕਿਉਂ?